ਮੰਗਤੇ ਨਾਲੋਂ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ। ਸੋ ਮੰਗਣ ਨਾਲੋਂ ਮਿੱਤਰੋ ਇਦਾਂ ਦੀ ਮਿਹਨਤ ਕਰਿਆ ਕਰੋ ਜਿਵੇਂ ਆ ਛੋਟੀ ਜੀ ਬੱਚੀ ਕਰ ਰਹੀ ਹੈ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਤੇ ਅੱਜ ਮਿੱਤਰੋ ਤਰੀਕ ਹੈਗੀ ਆ ਤੀਹ ਜੁਲਾਈ ਤੇ ਦੋ ਹਜ਼ਾਰ ਪੱਚੀ, ਤੇ ਅੱਜ ਆਪਾਂ ਮਿੱਤਰੋ ਘੁੰਮਾਂਗੇ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵਿਰਾਸਤੇ ਖਾਲਸਾ ਆਪਾਂ ਜਾਣਾ ਸੀਗਾ ਤੇ ਪਤਾ ਲੱਗਿਆ ਵੀ ਉਹ ਜਿਹੜਾ ਬੰਦ ਆ ਤੇ ਉਹਦੀ ਅਪਡੇਟ ਆ, ਕੀ ਅਪਡੇਟ ਆ, ਕਦੋਂ ਬੰਦ ਆ, ਕਿੰਨੇ ਟਾਈਮ ਦਾ ਤੇ ਕਦੋਂ ਖੁੱਲ੍ਹਣਾ, ਉਹਦੀ ਅਪਡੇਟ ਤੁਹਾਨੂੰ ਆਪਾਂ ਅੱਗੇ ਜਾ ਕੇ ਦਵਾਂਗੇ। ਤੇ ਅੱਜ ਦੀ ਵੀਡੀਓ ਦੀ ਮਿੱਤਰੋ ਕਰਦੇ ਹਾਂ ਸ਼ੁਰੂਆਤ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੱਜ ਗਏ ਮਿੱਤਰੋ ਸਵੇਰ ਦੇ ਅੱਠ ਤੇ ਦੁਕਾਨਾਂ ਦੀਆਂ ਚੱਲ ਰਹੀਆਂ ਨੇ ਸਫਾਈਆਂ। ਰਾਤ ਦਾ ਜਿਹੜਾ ਰੌਣਕ ਮੇਲਾ ਉਹ ਕੁਛ ਹੋਰ ਹੁੰਦਾ ਤੇ ਸਵੇਰ ਦਾ ਕੁਛ ਹੋਰ ਹੁੰਦਾ। ਤੇ ਹੁਣ ਆਪਾਂ ਚੱਲੇ ਆਂ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਨ। ਕੱਲ ਆਪਾਂ ਘੁੰਮਿਆ ਸੀਗਾ ਨੈਣਾ ਦੇਵੀ ਤੇ ਮੁੜ ਕੇ ਸਮਾਂ ਆਪਣੇ ਕੋਲੇ ਨਹੀਂ ਬਚਿਆ ਸ਼ਾਮ ਨੂੰ, ਤੇ ਹੁਣ ਆਪਾਂ ਚੱਲਦੇ ਆਂ ਨਮਸਕਾਰ ਕਰਨ। ਤੇ ਇਸ ਟਾਈਮ ਖੜੇ ਆਂ ਮਿੱਤਰੋ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਸੰਗਤਾਂ ਆ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ। ਚੱਲਦੇ ਹਾਂ ਆਪਾਂ ਵੀ ਨਮਸਕਾਰ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਤੇ ਇਹ ਆ ਦੋਸਤੋ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ। ਜਿਵੇਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਆ, ਉਵੇਂ ਹੀ ਇਹ ਤਖਤ ਹੈ ਜੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਮਿੱਤਰੋ ਜਦੋਂ ਮੱਥਾ ਟੇਕ ਕੇ ਬਾਹਰ ਆਉਂਦੇ ਆ ਤਾਂ ਇੱਥੋਂ ਵੀ ਪਹਾੜ ਦਿਖਦੇ ਆ। ਮੌਸਮ ਵੀ ਠੀਕ ਆ ਅੱਜ, ਮੀਂਹ ਨਾ ਪਵੇ ਬਸ, ਬਾਕੀ ਮੌਸਮ ਠੀਕ ਆ। ਉਹ ਸਾਹਮਣੇ ਪਹਾੜ ਆ ਮਿੱਤਰੋ ਉੱਚਾ ਨੈਣਾ ਦੇਵੀ ਵਾਲਾ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਅੰਦਰੋਂ ਮਿੱਤਰੋ ਨਮਸਕਾਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਖੜੇ ਹਾਂ ਇਸ ਟਾਈਮ ਬਾਹਰ ਉਸ ਜਗ੍ਹਾ ਤੇ ਜਿੱਥੇ ਪੰਜਾਂ ਪਿਆਰਿਆਂ ਦੀ ਯਾਦ ਵਿੱਚ ਆ ਜਿਹੜਾ ਆਪਣੇ ਬੁੰਗੇ ਬਣਾਏ ਹੋਏ ਨੇ। ਇੱਧਰ ਆ ਪਿਆਰੇ ਭਾਈ ਮੋਹਕਮ ਸਿੰਘ ਜੀ ਦਾ ਬੁੰਗਾ ਤੇ ਨਾਲ ਇਤਿਹਾਸ ਵੀ ਲਿਖਿਆ ਹੋਇਆ। ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਤੇ ਨਾਲ ਹੀ ਇੱਧਰ ਬੁੰਗਾ ਹੈਗਾ ਜੀ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ, ਤੇ ਇਹ ਵੀ ਤੁਸੀਂ ਵੀਡੀਓ ਰੋਕ ਕੇ ਜਿਹੜਾ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਇਹ ਵੀ ਪੰਜਾਂ ਪਿਆਰਿਆਂ ਦੇ ਵਿੱਚੋਂ ਸੀ। ਤੇ ਨਾਲ ਹੀ ਇੱਧਰ ਬੁੰਗਾ ਬਣਿਆ ਹੋਇਆ ਜੀ ਮਾਤਾ ਸਾਹਿਬ ਕੌਰ ਜੀ ਦਾ, ਤੇ ਮਾਤਾ ਸਾਹਿਬ ਕੌਰ ਜੀ ਨੂੰ ਖਾਲਸੇ ਦੀ ਮਾਤਾ ਹੋਣ ਦਾ ਜਿਹੜਾ ਮਾਣ ਆ ਉਹ ਪ੍ਰਾਪਤ ਆ। ਤੇ ਇਤਿਹਾਸ ਆ ਜਿਹੜਾ ਤੁਸੀਂ ਪਹਿਲਾਂ ਦੀ ਤਰ੍ਹਾਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਦੋ ਪਿਆਰਿਆਂ ਦੇ ਵਿੱਚੋਂ ਜੋ ਬਾਕੀ ਤਿੰਨ ਪਿਆਰੇ ਨੇ ਉਹਨਾਂ ਦੇ ਬੁੰਗੇ ਨੇ ਜਿਹੜੇ ਉੱਧਰ ਬਣੇ ਹੋਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਉਹਨਾਂ ਦਾ ਇਤਿਹਾਸ ਵੀ ਆ ਜਿਹੜਾ ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਕੇ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ।
ਉਹ ਬਣਾਵਾ ਬਾਬੇ ਗੁਰਦੁਆਰੇ ਦੇ ਵੀਡੀਓ। ਤੁਹਾਨੂੰ ਦਿਖਾ ਦਿੰਦਾ।
ਸਟਾਰਟਿੰਗ ਦੇ ਵਿੱਚ ਮਿੱਤਰੋ ਬੁੰਗੇ ਨੇ ਜਿਹੜੇ ਇੱਧਰੋਂ ਸਟਾਰਟ ਹੁੰਦੇ ਆ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਤੇ ਲਾਸਟ ਤੇ ਜਿਹੜਾ ਬੁੰਗਾ ਬਣਿਆ ਹੋਇਆ ਜੀ ਉਹ ਮਾਤਾ ਸਾਹਿਬ ਕੌਰ ਜੀ ਦਾ। ਤੇ ਇਤਿਹਾਸ ਤੁਸੀਂ ਸਾਰਿਆਂ ਦਾ ਸਕਰੀਨਸ਼ਾਟ ਲੈ ਕੇ ਵਧੀਆ ਤਰੀਕੇ ਨਾਲ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਮਿੱਤਰੋ ਹੁਣ ਆਪਾਂ ਚੱਲਾਂਗੇ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ, ਮਤਲਬ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਿਲ੍ਹਾ ਵੀ ਵੱਜਦਾ, ਤੇ ਜਿੱਥੇ ਜਦੋਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਜਿਹੜੀ ਸਹੁੰ ਖਾਧੀ ਸੀ ਵੀ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਤੇ ਗੁਰੂ ਸਾਹਿਬ ਨੇ ਜਦੋਂ ਉਹ ਕਿਲ੍ਹਾ ਛੱਡਿਆ ਸੀ ਤੇ ਪਰਿਵਾਰ ਦਾ ਜਿਹੜਾ ਵਿਛੋੜਾ ਪਿਆ ਸੀ, ਤੇ ਉਹ ਕਿਲ੍ਹੇ ਤੇ ਹੁਣ ਆਪਾਂ ਚੱਲਦੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਨਮਸਕਾਰ ਕਰਕੇ ਮਿੱਤਰੋ ਆਪਾਂ ਪਹੁੰਚੇ ਹਾਂ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ। ਇਹੀ ਉਹ ਕਿਲ੍ਹਾ ਤੇ ਜਦੋਂ ਪਹਾੜੀ ਰਾਜੇ ਤੇ ਮੁਗਲਾਂ ਨੇ ਸਹੁੰ ਖਾਧੀ ਸੀ ਕਿ ਜੇ ਗੁਰੂ ਸਾਹਿਬ ਆਪਣੇ ਆਪ ਕਿਲ੍ਹਾ ਛੱਡ ਦੇਣ ਤਾਂ ਅਸੀਂ ਉਹਨਾਂ ਤੇ ਹਮਲਾ ਨਹੀਂ ਕਰਾਂਗੇ, ਉਹ ਜਿੱਥੇ ਜਾ ਕੇ ਵਸਣਾ ਚਾਹੁੰਦੇ ਨੇ ਵਸ ਸਕਦੇ ਨੇ। ਤੇ ਬਾਅਦ ਵਿੱਚ ਉਹਨਾਂ ਨੇ ਆਪਦੀਆਂ ਝੂਠੀਆਂ ਜਿਹੜੀਆਂ ਸਹੁੰਆਂ ਸੀ ਉਹ ਤੋੜ ਦਿੱਤੀਆਂ ਸੀ ਤੇ ਗੁਰੂ ਸਾਹਿਬ ਤੇ ਜਿਹੜਾ ਹਮਲਾ ਕਰ ਦਿੱਤਾ ਸੀ, ਤੇ ਉੱਤੋਂ ਸਰਸਾ ਨਦੀ ਦਾ ਕਹਿਰ, ਤੇ ਫਿਰ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ, ਉਹ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਚੱਲਦੇ ਹਾਂ ਹੁਣ ਆਪਾਂ ਅੰਦਰ, ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਇੱਥੋਂ ਵੀ ਮਿੱਤਰੋ ਜਿਹੜੇ ਪਹਾੜ ਨੇ ਦਿਖਦੇ ਨੇ, ਤੇ ਉਹ ਉਧਰ ਸਾਹਮਣੇ ਜਿਹੜੀ ਇਮਾਰਤ ਆ ਵਿਰਾਸਤ ਖਾਲਸਾ, ਉਹ ਵੀ ਇੱਥੋਂ ਦਿਖਦੀ ਆ। ਤੇ ਗੇਟ ਰਾਹੀਂ ਅੰਦਰ ਆਉਣ ਤੋਂ ਬਾਅਦ ਜਦੋਂ ਆਪਾਂ ਅੰਦਰ ਆਏ ਆ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੇਲੇ ਦੀ ਜਿਹੜੀ ਪਵਿੱਤਰ ਬਾਉਲੀ ਸਾਹਿਬ ਇੱਕ ਸੌ ਬੱਤੀ ਪੌੜੀਆਂ ਵਾਲੀ, ਉਹ ਇੱਧਰ ਬਣੀ ਹੋਈ ਆ, ਤੇ ਨਾਲ ਹੀ ਆ ਮਿੱਤਰੋ ਕਿਲ੍ਹਾ, ਤੇ ਉਹ ਉੱਧਰ ਆ ਸਾਹਮਣੇ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਦਰਬਾਰ ਸਾਹਿਬ, ਤੇ ਨਾਲ ਹੀ ਥੱਲੇ ਚੱਲਦਾ ਜੀ ਗੁਰੂ ਕਾ ਲੰਗਰ। ਤੇ ਚੱਲਦੇ ਹਾਂ ਆਪਾਂ ਪਹਿਲਾਂ ਦਰਬਾਰ ਸਾਹਿਬ ਨੂੰ ਨਮਸਕਾਰ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਬਾਕੀ ਸਾਰੀਆਂ ਥਾਵਾਂ ਦੇ ਦਰਸ਼ਨ ਨੇ ਜਿਹੜੇ ਤੁਹਾਨੂੰ ਬਾਅਦ ਚ ਕਰਾਉਂਦੇ ਹਾਂ। ਮੌਸਮ ਮਿੱਤਰੋ ਬਹੁਤ ਸੋਹਣਾ ਤੇ ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਆ ਜੀ ਕਿਲ੍ਹਾ। ਆਹ ਇਮਾਰਤ ਮਿੱਤਰੋ ਮੈਨੂੰ ਲੱਗਦਾ ਪੁਰਾਣੀ ਬਣੀ ਹੋਈ ਆ, ਇੱਧਰ ਵੀ ਦੇਖ ਕੇ ਆਵਾਂਗੇ, ਪਹਿਲਾਂ ਦਰਬਾਰ ਸਾਹਿਬ ਨਮਸਕਾਰ ਕਰਕੇ ਆਉਂਦੇ ਆ। ਤੇ ਇੱਧਰ ਆ ਗਿਆ ਜੀ ਉਹ ਕਿਲ੍ਹਾ, ਸਾਂਭ ਕੇ ਰੱਖਿਆ ਹੋਇਆ ਹਾਲੇ ਵੀ, ਤੇ ਇਤਿਹਾਸ ਆ ਜਿਹੜਾ ਬਾਹਰ ਲਿਖਿਆ ਲਿਖ ਕੇ ਰੱਖਿਆ ਹੋਇਆ। ਇੱਕ ਵਾਰੀ ਆਪਾਂ ਤੁਹਾਨੂੰ ਦੱਸ ਵੀ ਦਿੱਤਾ ਸੀ ਤੇ ਕੋਲੇ ਜਾ ਕੇ ਆਪਾਂ ਪੜ੍ਹਾ ਵੀ ਦਿੰਨੇ ਆ ਤੁਹਾਨੂੰ। ਗੁਰਦੁਆਰਾ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ। ਇਹ ਕਿਲ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਨ ਸੋਲਾਂ ਸੌ ਉਣਾਨਵੇਂ ਤੋਂ ਸਤਾਰਾਂ ਸੌ ਪੰਜ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਪੁਰਾਤਨ ਬਾਉਲੀ ਸਾਹਿਬ ਦੇ ਦਰਸ਼ਨ ਵੀ ਹੈਗੇ ਨੇ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਤੇ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘ ਸੰਗਤਾਂ ਵੱਲੋਂ ਮਤਲਬ ਜਿਹੜਾ ਸੀਗਾ ਚਮਕੌਰ ਸਾਹਿਬ ਵੱਲ ਚਾਲੇ ਪਾ ਦਿੱਤੇ ਸੀ। ਤੇ ਜਿਹੜੀ ਆ ਪੁਰਾਣੀ ਇੱਟ ਆ ਉਦੋਂ ਦੀ ਲੱਗੀ ਹੋਈ ਆ।
ਤੇ ਹੁਣ ਆਪਾਂ ਕਿਲ੍ਹੇ ਦੇ ਅੰਦਰ ਚੱਲਦੇ ਹਾਂ ਤੇ ਕਿਲ੍ਹੇ ਦਾ ਗੇਟ। ਤੇ ਕਿਲ੍ਹੇ ਦੇ ਅੰਦਰ ਆ ਕੇ ਮਿੱਤਰੋ ਉਹੀ ਜਿਹੜੀ ਪੁਰਾਣੀ ਇੱਟ ਆ ਪਹਿਲਾਂ ਵਾਲੀ ਲੱਗੀ ਹੋਈ ਆ। ਪਹਿਲਾਂ ਹੋ ਸਕਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਥੇ ਹੋਵੇ, ਕਿਉਂਕਿ ਇੱਥੇ ਹੁਣ ਕੰਮ ਚੱਲ ਰਿਹਾ। ਤੇ ਬਾਅਦ ਵਿੱਚ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਰਬਾਰ ਸਾਹਿਬ ਦਿਖਾਇਆ ਉਹ ਨਵੀਂ ਇਮਾਰਤ ਬਣੀ ਹੋਵੇਗੀ। ਤੇ ਇੱਧਰ ਥੜਾ ਸਾਹਿਬ ਵੀ ਬਣਿਆ ਹੋਇਆ। ਪੁਰਾਣੀ ਇੱਟ ਦੇਖੋ ਜੀ ਕਿਵੇਂ ਵਧੀਆ ਤਰੀਕੇ ਨਾਲ ਜਿਹੜੀ ਚਿਣ ਕੇ ਲਾਈ ਜਾਂਦੀ ਸੀ। ਆਹ ਗੇਟ ਵੀ ਕਿਲ੍ਹੇ ਦਾ ਪੁਰਾਣਾ ਜੀ ਦੇਖੋ। ਤੇ ਇੱਧਰ ਆ ਜੀ ਬਾਉਲੀ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਦੀ ਪਵਿੱਤਰ ਬਾਉਲੀ ਸਾਹਿਬ, ਇੱਕ ਸੌ ਬੱਤੀ ਪੌੜੀਆਂ। ਤੇ ਚੱਲਦੇ ਆਪਾਂ ਥੱਲੇ ਤੇ ਇਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਇਮਾਰਤ ਬਣੀ ਹੋਈ ਹੈ ਜੀ ਤਪਸਥਾਨ ਪੰਥ ਦੀ ਮਾਤਾ, ਮਾਤਾ ਸਾਹਿਬ ਕੌਰ ਜੀ। ਇਤਿਹਾਸ ਆ ਜਿਹੜਾ ਇੱਧਰ ਲਿਖਿਆ ਹੋਇਆ। ਇਤਿਹਾਸ ਆ ਜਿਹੜਾ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਇਹ ਇਮਾਰਤ ਦੇ ਦਰਸ਼ਨ ਕਰਾ ਦਿੰਦੇ ਹਾਂ। ਸਾਰੀ ਇਮਾਰਤ ਮਿੱਤਰੋ ਪੁਰਾਣੀ ਆ, ਉਸੇ ਤਰੀਕੇ ਨਾਲ ਜਿਹੜੀ ਸਾਂਭ ਕੇ ਰੱਖੀ ਹੋਈ ਆ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਦਰਸ਼ਨ ਕਰਕੇ ਮਿੱਤਰੋ ਤੇ ਫਿਰ ਆਪਾਂ ਕਿਲ੍ਹੇ ਤੇ ਆਏ ਸੀ ਤੇ ਕਿਲ੍ਹੇ ਦੇ ਵੀ ਦਰਸ਼ਨ ਕਰਕੇ ਆਪਾਂ ਤਪਸਥਾਨ ਮਾਤਾ ਸਾਹਿਬ ਕੌਰ ਜੀ ਦੇ ਦਰਸ਼ਨ ਕੀਤੇ ਤੇ ਇੱਥੋਂ ਦਿਖਦਾ ਮਿੱਤਰੋ ਫਿਰ ਵਿਰਾਸਤ ਖਾਲਸਾ। ਤੇ ਇੱਕ ਮੇਨ ਗੱਲ ਦੱਸ ਦਈਏ ਮਿੱਤਰੋ, ਚੌਵੀ ਤਰੀਕ ਦਾ ਜਿਹੜਾ ਇਹ ਵਿਰਾਸਤ ਖਾਲਸਾ ਬੰਦ ਆ, ਇਹਦੇ ਅੰਦਰ ਕੰਮ ਚੱਲ ਰਿਹਾ, ਸਫਾਈ ਵਗੈਰਾ ਜਿਹੜੀ ਚੱਲ ਰਹੀ ਆ ਤੇ ਇੱਕ ਤਰੀਕ ਤੋਂ ਇਹ ਮਿੱਤਰੋ ਖੁੱਲ੍ਹਣਾ। ਤੇ ਜੇ ਤੁਸੀਂ ਆਉਣਾ ਤਾਂ ਤੁਹਾਨੂੰ ਇਹ ਇੱਕ ਤਰੀਕ ਤੋਂ ਬਾਅਦ ਆ ਜਿਹੜਾ ਖੁੱਲੂਗਾ, ਫਿਰ ਤੁਸੀਂ ਇਹਦੇ ਅੰਦਰ ਜਾ ਸਕਦੇ ਹੋ। ਇਹ ਜ਼ਰੂਰੀ ਜਾਣਕਾਰੀ ਹੈ ਜਿਹੜੀ ਨੋਟ ਕਰ ਲਿਓ, ਇਹ ਤੋਂ ਪਹਿਲਾਂ ਤੁਸੀਂ ਇਹਦੇ ਅੰਦਰ ਨਹੀਂ ਜਾ ਸਕਦੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਹੋਰ ਥਾਵਾਂ ਵੀ ਦੇਖਦੇ ਹਾਂ ਤੇ ਇਸ ਤੋਂ ਬਾਅਦ ਫਿਰ ਆਪਾਂ ਗੁਰੂ ਘਰ ਦੇ ਵਿੱਚੋਂ ਪ੍ਰਸਾਦਾ ਪਾਣੀ ਛਕ ਕੇ ਅੱਗੇ ਵੱਲ ਚਾਲੇ ਪਾਵਾਂਗੇ। ਕਿਲ੍ਹੇ ਚੋਂ ਬਾਹਰ ਨਿਕਲ ਕੇ ਮਿੱਤਰੋ ਇੱਧਰ ਜਗ੍ਹਾ ਬਣੀ ਹੋਈ ਆ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਤਪ ਸਥਾਨ। ਤੇ ਆ ਜਿਹੜਾ ਇਤਿਹਾਸ ਆ ਲਿਖਿਆ ਹੋਇਆ, ਇਹ ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਤੇ ਇਹਨਾਂ ਨੂੰ ਤੁਸੀਂ ਸਾਹਿਬ ਭਾਈ ਜੈਤਾ ਸਿੰਘ ਜੀ ਦੇ ਜਿਹੜਾ ਨਾਮ ਆ ਉਹਦੇ ਨਾਲ ਵੀ ਜਾ ਸਕਦੇ ਹੋ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੀਆਂ ਇਤਿਹਾਸਕ ਪੁਰਾਤਨ ਪੌੜੀਆਂ ਨੇ ਜਿਹੜੀਆਂ ਚੁਰਾਸੀ, ਉਹ ਵੀ ਅੱਗੇ ਜਾ ਕੇ ਆ ਤੇ ਉਹ ਵੀ ਆਪਾਂ ਤੁਹਾਨੂੰ ਅੱਜ ਜ਼ਰੂਰ ਦਿਖਾਵਾਂਗੇ।
ਜੇ ਇੱਕ ਪੈਰ ਤੇ ਚੜ੍ਹਦੇ ਲੱਤ ਐ ਤੈਨੂੰ ਕਿਹਾ ਸੀ ਤੇਰੇ ਮੈਂ ਪਾਪਾ ਨਾਲ ਹੀ ਜਾਣਾ।
ਤੇ ਆਹ ਨੇ ਜੀ ਉਹ ਪੌੜੀਆਂ ਤੇ ਆਹ ਹੈ ਜੀ ਉਹ ਤਪਸਥਾਨ ਭਾਈ ਜੀਵਨ ਸਿੰਘ ਜੀ ਸ਼ਹੀਦ। ਉਹ ਥੱਲੋਂ ਜਿੱਥੋਂ ਮਿੱਤਰੋ ਦੋ ਮੁੰਡੇ ਆਉਂਦੇ ਆ, ਉੱਥੋਂ ਇਹ ਪੌੜੀਆਂ ਆਉਂਦੀਆਂ ਨੇ ਤੇ ਤਾਹਾਂ ਚੜ੍ਹ ਕੇ ਫਿਰ ਇਹ ਉਹ ਕਿਲ੍ਹੇ ਵੱਲ ਜਾਂਦੀਆਂ ਨੇ। ਦੇਖ ਲਓ ਆ ਉਦੋਂ ਵੇਲੇ ਦੀਆਂ ਬਣਾਈਆਂ ਹੋਈਆਂ ਪੌੜੀਆਂ ਇੱਥੇ ਜਾਂਦੀਆਂ ਫਿਰ ਕਿਲ੍ਹੇ ਵੱਲ ਨੂੰ।
ਦਿਨ ਦਾ ਅਜੇ ਵੀਰ ਹੈ ਮੇਰਾ, ਉਹ ਲੜ ਲੜਾਉਂਦੀ ਨਾ ਮੈਂ ਛੱਡਦੀ, ਰੁੱਸ ਨਾ ਜਾਵੇ ਪੀਰ ਇਹ ਮੇਰਾ, ਉਹ ਵੀਰ ਮੇਰੇ ਦੀ।
ਮੰਗਤੇ ਨਾਲੋਂ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ। ਸੋ ਮੰਗਣ ਨਾਲੋਂ ਮਿੱਤਰੋ ਇਦਾਂ ਦੀ ਮਿਹਨਤ ਕਰਿਆ ਕਰੋ ਜਿਵੇਂ ਆ ਛੋਟੀ ਜਿਹੀ ਬੱਚੀ ਕਰ ਰਹੀ ਆ।
ਇੱਥੇ ਬਥੇਰੇ ਮੰਗਦੇ ਫਿਰਦੇ ਨੇਗੇ, ਕੋਈ ਕੰਮ ਨਹੀਂ ਕਰਦੇ, ਕੁਛ ਨਹੀਂ। ਸੋ ਇਹ ਬੱਚੀ ਵੀ ਹੈਗੀ, ਮਿਹਨਤ ਕਰਦੀ ਹੈਗੀ, ਲੋਕ ਖੁਸ਼ ਹੋ ਕੇ ਪੈਸੇ ਵੀ ਦੇ ਕੇ ਜਾਂਦੇ ਨੇਗੇ ਇਹਨੂੰ। ਉਹ ਦੇਖੋ ਜੀ, ਮਿਹਨਤ ਬੜੀ ਜ਼ਰੂਰੀ ਹੈਗੀ ਜ਼ਿੰਦਗੀ ਦੇ ਵਿੱਚ, ਮਿਹਨਤ ਨਹੀਂ ਕਰਾਂਗੇ ਤਾਂ ਕੁਛ ਵੀ ਨਹੀਂ ਬਣਨਾ ਹੈਗਾ।
ਤੇ ਕਮਰੇ ਨੂੰ ਲਾ ਕੇ ਮਿੱਤਰੋ ਲੋਕ ਆਪਾਂ ਆ ਚੁੱਕੇ ਆਂ ਬਾਹਰ, ਤੇ ਆਹ ਖੜਾ ਲਿਆ ਆਪਣੇ ਸਾਈਕਲ, ਸਮਾਨ ਸਮੂਨ ਆਪਾਂ ਬੰਨ੍ਹ ਲਏ। ਤੇ ਫੇਰ ਹੁਣ ਆਪਾਂ ਚੱਲਦੇ ਆਂ ਪਰੌਂਠੇ ਪਰੌਂਠੇ ਤੋਂ ਖਾ ਕੇ। ਤੇ ਉਧਰ ਸਾਹਮਣੇ ਮਾਤਾ ਜੀ ਦਾ ਢਾਬਾ, ਤੇ ਬਹੁਤ ਸੋਹਣੇ ਪਰੌਂਠੇ ਬਣਾਉਂਦੇ ਆ। ਇੱਥੋਂ ਬਣਾ ਕੇ ਆਪਾਂ ਪਰੌਂਠੇ ਮਤਲਬ ਖਾ ਕੇ ਤੇ ਫੇਰ ਚੱਲਦੇ ਆਂ ਅੱਗੇ ਰੋਪੜ ਵੱਲ ਨੂੰ। ਤੇ ਖਿੱਚ ਤੇ ਮਿੱਤਰੋ ਜਹਾਜ਼ ਆਪਾਂ ਥੱਲੇ ਚੜ੍ਹਾਈ ਵੱਲ ਨੂੰ। ਥੱਲੇ ਦੀ ਚੜ੍ਹਾਈ ਮਤਲਬ ਥੱਲੇ ਨੂੰ ਉਤਰਾਈ। ਆਹ ਤਾਂ ਬੰਦ ਆ, ਆਪਾਂ ਤੁਹਾਨੂੰ ਦੱਸਿਆ ਪਹਿਲਾਂ ਹੀ। ਤੇ ਚੱਲੇ ਆ ਹੁਣ ਆਪਾਂ ਰੋਪੜ ਵੱਲ ਨੂੰ। ਅੱਜ ਦੀ ਰਾਤ ਜਿਹੜੀ ਆਪਾਂ ਰੋਪੜ ਕੱਟਣੀ ਆ ਜਾ ਕੇ। ਪਹੁੰਚ ਚੁੱਕੇ ਆ ਮਿੱਤਰੋ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ। ਤੇ ਚੱਲਦੇ ਆ ਗੁਰੂ ਘਰ ਦੇ ਵਿੱਚ, ਨਮਸਕਾਰ ਕਰਦੇ ਆ, ਪਹਿਲਾਂ ਪੜ੍ਹਦੇ ਆ ਇਤਿਹਾਸ, ਫਿਰ ਅੰਦਰ ਦਰਸ਼ਨ ਕਰਾਂਗੇ। ਤੇ ਬਾਜ਼ਾਰ ਦੇ ਵਿੱਚ ਦੀ ਆਉਂਦਾ ਜੀ ਰਸਤਾ ਇੱਧਰ ਨੂੰ, ਭੀੜਾ ਜਿਹਾ ਬਾਜ਼ਾਰ ਲੰਘ ਕੇ ਤਾਹਾਂ ਚੜ੍ਹ ਕੇ ਤੇ ਸੱਜੇ ਹੱਥ ਖੱਬੇ ਹੱਥ ਮੁੜ ਕੇ ਦੋ ਤਿੰਨ ਮੋੜ ਜੇ ਆਉਂਦੇ ਆ, ਤੇ ਫੇਰ ਜਾ ਕੇ ਇਹ ਗੁਰੂ ਘਰ ਆਉਂਦਾ। ਚੱਲਦੇ ਆ ਆਪਾਂ। ਇਤਿਹਾਸ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਵਿਖੇ ਸ਼ਹਾਦਤ ਉਪਰੰਤ ਉਹਨਾਂ ਦੇ ਪਾਵਨ ਸੀਸ ਨੂੰ ਲੈ ਕੇ ਭਾਈ ਜੈਤਾ ਜੀ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਵਾਲੇ ਸਥਾਨ ਤੋਂ ਹੁੰਦੇ ਹੋਏ ਇੱਥੋਂ ਸੰਗਤਾਂ ਸਮੇਤ ਪਵਿੱਤਰ ਸਥਾਨ ਤੇ ਪਹੁੰਚੇ ਤੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਆਪਣੇ ਪੂਜਨੀਕ ਪਿਤਾ ਦੇ ਸੀਸ ਦਾ ਸੰਸਕਾਰ ਕੀਤਾ ਸੀ। ਸ੍ਰੀ ਅਕਾਲ ਬੁੰਗਾ ਸਾਹਿਬ ਵਿਖੇ ਸਥਾਨ ਤੇ ਬਿਰਾਜਮਾਨ ਹੋ ਕੇ ਦਸ਼ਮੇਸ਼ ਪਿਤਾ ਨੇ ਭਾਣਾ ਮੰਨਣ ਦਾ ਬਲ ਬਖਸ਼ਿਆ ਸੰਗਤਾਂ ਨੂੰ। ਤੇ ਇਹ ਲਿਖਿਆ ਜੀ ਇਤਿਹਾਸ, ਤੇ ਨਾਲ ਹੀ ਹੈ ਜੀ ਇੱਧਰ ਦਰਬਾਰ ਸਾਹਿਬ। ਚੱਲਦੇ ਆ ਅੰਦਰ ਤੇ ਕਰਦੇ ਆ ਨਮਸਕਾਰ। ਉੱਪਰ ਚੱਲ ਰਿਹਾ ਜੀ ਕੰਮ ਦਾ ਗੁੰਬਦ ਦਾ। ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਕਰਨ ਤੋਂ ਬਾਅਦ ਆਹ ਬਣਿਆ ਹੋਇਆ ਜੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਤੇ ਇੱਥੇ ਬਿਰਾਜਮਾਨ ਹੋ ਕੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਆ। ਗੁਰਦਾਂ ਗੁਰਬਾਣੀ ਮੁਤਾਬਕ ਸਿੱਖ ਸਿਧਾਂਤ ਤੇ ਡਟਣ ਦਾ ਜਿਹੜਾ ਹੁਕਮ ਦਿੱਤਾ ਸੀ ਗੁਰੂ ਸਾਹਿਬ ਨੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੋਂ।
ਮਿਤੀ ਸਤਾਰਾਂ ਨਵੰਬਰ ਸੋਲਾਂ ਸੌ ਪਝੱਤਰ, ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕੀਤਾ ਗਿਆ ਉਹਨਾਂ ਦੇ ਸੀਸ ਦਾ, ਤਾਂ ਗੁਰੂ ਸਾਹਿਬ ਦੀ ਉਮਰ ਉਦੋਂ ਨੌ ਕੁ ਸਾਲ ਦੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਜਿਹੜਾ ਆਪਾਂ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੁਹਾਨੂੰ ਦਿਖਾ ਕੇ ਹਟੇ ਹਾਂ, ਉਦੋਂ ਛੋਟੀ ਜਿਹੀ ਉਮਰ ਦੇ ਵਿੱਚ ਗੁਰੂ ਸਾਹਿਬ ਨੇ ਹੁਕਮ ਦਿੱਤਾ ਗੁਰਬਾਣੀ ਅਨੁਸਾਰ ਜੀਵਨ ਜਿਉਣ ਦਾ ਅਤੇ ਭਾਲਾ ਮੰਨ ਭਾਣਾ ਮੰਨਣ ਦਾ ਬਲ ਬਖਸ਼ਿਆ ਸੰਗਤਾਂ ਨੂੰ। ਅੱਗੇ ਮਿੱਤਰੋ ਤੁਰਨ ਤੋਂ ਪਹਿਲਾਂ ਮੀਂਹ ਪੈਂਦਾ ਹੁੰਦਾ ਤੇ ਹੁਣ ਜਦੋਂ ਤੁਰੇ ਉਦੋਂ ਮੀਂਹ ਪੈਣ ਲੱਗ ਗਿਆ। ਸਾਢੇ ਕੁ ਗਿਆਰਾਂ ਦਾ ਹੋਇਆ ਟਾਈਮ, ਬਾਰਾਂ ਦੇ ਆਸ-ਪਾਸ, ਤੇ ਕਦੋਂ ਮੀਂਹ ਹਟਦਾ ਦੇਖਦੇ ਹਾਂ, ਫਿਰ ਜਾਂਦੇ ਹਾਂ ਅੱਗੇ ਨੂੰ। ਬਾਕੀ ਕੀਰਤਪੁਰ ਸਾਹਿਬ ਇੱਥੋਂ ਨੇੜੇ ਹੀ ਆ ਤੇ ਫੇਰ ਜਾਵਾਂਗੇ ਆਪਾਂ ਅੱਗੇ ਰੋਪੜ ਨੂੰ। ਅੱਜ ਦੀ ਰਾਤ ਤਾਂ ਬਸ ਆਪਾਂ ਰੋਪੜ ਹੀ ਕੱਟਣੀ ਆ, ਬਾਹਲਾ ਸਫ਼ਰ ਆਪਣਾ ਹੈ ਨਹੀਂ। ਇੱਥੇ ਆਪਾਂ ਖੜੇ ਸੀ ਮਿੱਤਰੋ, ਲੱਕੜ ਦੀ ਵਰਕਸ਼ਾਪ ਆ ਬਾਈ ਦੀ ਤੇ ਕੰਮ ਵਧੀਆ ਕਰਦਾ ਬਾਈ। ਆ ਕਲਾਕਾਰੀ ਦੇਖੋ ਬਾਈ ਨੇ ਕੀਤੀ ਹੋਈ ਕਿੰਨੀ ਵਧੀਆ ਆ, ਕਿਸ਼ਤੀ ਜਿਹੀ ਬਣਾਈ ਹੋਈ ਆ। ਹਾਲੇ ਇਹਦਾ ਕੰਮ ਮੇਰੇ ਹਿਸਾਬ ਨਾਲ ਚੱਲਦਾ। ਮੈਂ ਇੱਧਰ ਆਇਆ ਸੀਗਾ ਤੇ ਮੈਂ ਕਿਹਾ ਦੇਖਦੇ ਹਾਂ, ਬਹੁਤ ਸੋਹਣੀ ਬਣਾਈ ਹੋਈ ਹੈ ਬਾਈ ਨੇ, ਕਲਾਕਾਰੀ ਬਹੁਤ ਤਕੜੀ ਦਿਖਾਈ ਹੋਈ ਆ। ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰੋ ਜੋਰ। ਕਿਹਨੇ ਕਹਿਤਾ ਇਹ? ਜੋਰੋ ਜੋਰ ਹੀ ਲੱਗਿਆ ਪਿਆ ਮਿੱਤਰੋ। ਇਸ ਗੁਰੂ ਘਰ ਦੇ ਵਿੱਚ ਮਿੱਤਰੋ ਬਾਹਲੀ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਤਾਂ ਕਰਕੇ ਆਪਾਂ ਜਿਹੜੀ ਇਤਿਹਾਸ ਦੀ ਫੋਟੋ ਆ ਉਹ ਆਪਾਂ ਨਾਲ ਲਾ ਦਿਆਂਗੇ, ਤੁਸੀਂ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ। ਇਸ ਟਾਈਮ ਖੜੇ ਹਾਂ ਜੀ ਆਪਾਂ ਗੁਰਦੁਆਰਾ ਪਤਾਲਪੁਰੀ ਸਾਹਿਬ ਤੇ ਸਾਹਮਣੇ ਹੀ ਲਿਖਿਆ ਹੋਇਆ ਜੀ ਗੁਰੂ ਘਰ ਦਾ ਇਤਿਹਾਸ। ਇਸ ਸਥਾਨ ਕੀਰਤਪੁਰ ਸਾਹਿਬ ਸ਼ਹਿਰ ਦੇ ਦੱਖਣ ਪੱਛਮ ਵੱਲ ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਹੈ, ਜਿਸ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਦੁਆਰਾ ਤੀਰ ਸਾਹਿਬ ਦੇ ਅਸਥਾਨ ਤੋਂ ਤੀਰ ਮਾਰ ਕੇ ਪ੍ਰਗਟ ਕੀਤਾ ਸੀ। ਇਸ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪਵਿੱਤਰ ਸ- ਸਰੀਰਾਂ ਦਾ ਸੰਸਕਾਰ ਕੀਤਾ ਗਿਆ ਅਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅੰਗੀਠਾ ਦਿੱਲੀ ਵਿਖੇ ਸੰਸਕਾਰ ਹੋ ਜਾਣ ਤੋਂ ਬਾਅਦ ਇਸ ਸਥਾਨ ਤੇ ਲਿਆਂਦਾ ਗਿਆ। ਇਸ ਪਵਿੱਤਰ ਸਥਾਨ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮੁਖਾਰਬਿੰਦ ਤੋਂ ਪਤਾਲਪੁਰੀ ਰੱਖਿਆ। ਤੇ ਇਹ ਆ ਜੀ ਗੁਰੂ ਘਰ ਦਾ ਇਤਿਹਾਸ। ਤੇ ਚੱਲਦੇ ਆਂ ਅੰਦਰ, ਕਰਦੇ ਆਂ ਨਮਸਕਾਰ। ਤੇ ਜੇ ਵੀਡੀਓਗ੍ਰਾਫੀ ਅਲਾਊਡ ਹੋਈ ਤਾਂ ਹੋਰ ਵੀ ਬਣਾਵਾਂਗੇ, ਤੇ ਨਹੀਂ ਮਿੱਤਰੋ ਮਾਫੀ ਚਾਹੁੰਦੇ ਆ।
ਆਹ ਰਸਤਾ ਜਾਂਦਾ ਮਿੱਤਰੋ ਦਰਿਆ ਨੂੰ, ਜਿੱਥੇ ਜ਼ਿਆਦਾਤਰ ਲੋਕ ਨੇ ਜਿਹੜੇ ਆਪਣੇ ਵਿਛੜਿਆਂ ਦੇ ਫੁੱਲ ਪਾਉਣ ਆਉਂਦੇ ਨੇ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆ ਕੇ ਮਿੱਤਰੋ ਇਹ ਸਤਲੁਜ ਦਰਿਆ ਵਗਦਾ, ਜਿੱਧਰ ਬਾਉਲੀ ਸਾਹਿਬ ਦਾ ਗੇਟ ਲੱਗਿਆ ਹੋਇਆ ਤੇ ਕਾਫੀ ਤੇਜ਼ ਵਗਦਾ ਦਰਿਆ। ਇੱਥੇ ਲੋਕ ਫੁੱਲ ਤਾਰਦੇ ਨੇ ਜ਼ਿਆਦਾਤਰ ਆ ਕੇ ਆਪਣੇ ਵਿਛੜਿਆਂ ਦੇ। ਸਤਲੁਜ ਦਰਿਆ ਦੇ ਕੰਢੇ ਤੇ ਜਿਹੜਾ ਇਹ ਗੁਰੂ ਘਰ ਆ, ਉਹ ਵਸਿਆ ਹੋਇਆ ਪਤਾਲਪੁਰੀ ਸਾਹਿਬ। ਇਸ ਟਾਈਮ ਖੜੇ ਆ ਮਿੱਤਰੋ ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਾ ਨੇ ਮੁਗਲ ਫੌਜਾਂ ਨੇ ਜਿਹੜੀਆਂ ਕਸਮਾਂ ਤੋੜ ਕੇ ਹੱਲਾ ਕਰਤਾ ਸੀ। ਸਾਹੀ ਟਿੱਬੀ ਤੇ ਭਾਈ ਉਦੇ ਸਿੰਘ ਪੰਜਾਹ ਸਿੰਘ ਦੇ ਜਥੇ ਨਾਲ ਚੜ੍ਹਦੇ ਇੱਥੇ ਸ਼ਹੀਦੀਆਂ ਪਾ ਗਏ ਸੀਗੇ ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਪਾਰ ਕਰਤੀ ਸੀ। ਤੇ ਬਾਕੀ ਦਾ ਜਿਹੜਾ ਇਤਿਹਾਸ ਆ ਮਿੱਤਰੋ, ਉਹ ਆਪਾਂ ਤੁਹਾਨੂੰ ਫੋਟੋ ਲਾ ਦਾਂਗੇ, ਤੁਸੀਂ ਵਧੀਆ ਤਰੀਕੇ ਨਾਲ ਰੋਕ ਕੇ ਪੜ੍ਹ ਸਕਦੇ ਹੋ। ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤਾਂ ਪਿਆ ਕਿਉਂਕਿ ਇਸੇ ਜਗ੍ਹਾ ਤੇ ਜਿਹੜਾ ਗੁਰੂ ਸਾਹਿਬ ਦਾ ਪਰਿਵਾਰ ਸੀ ਸਾਰਾ, ਉਹ ਵਿਛੜ ਗਿਆ ਸੀ। ਕਾਫੀ ਉੱਚਾ ਜਿਹੜਾ ਇਹ ਗੁਰੂ ਘਰ ਜੀ ਬਣਿਆ ਹੋਇਆ ਤੇ ਮਾਜਰੀ ਪਿੰਡ ਦੇ ਵਿੱਚ ਇਹ ਬਣਿਆ ਹੋਇਆ। ਤੇ ਚੱਲਦੇ ਹਾਂ ਆਪਾਂ, ਕਰਦੇ ਹਾਂ ਜਾ ਕੇ ਨਮਸਕਾਰ।
ਇਹ ਜਾਂਦੀਆਂ ਨੇ ਜੀ ਪੌੜੀਆਂ ਉੱਪਰ ਨੂੰ।
ਇਹ ਪੌੜੀਆਂ ਉੱਪਰ ਨੂੰ ਜਾਂਦੀਆਂ ਦਰਬਾਰ ਸਾਹਿਬ ਵੱਲ ਨੂੰ।
ਥੋੜਾ ਜਿਹਾ ਦੂਰੋਂ ਦਿਖਾਵਾਂਗੇ ਗੁਰਦੁਆਰਾ ਸਾਹਿਬ ਦੀ ਇਮਾਰਤ ਕਿਵੇਂ ਬਣੀ ਹੋਈ ਹੈ।
ਕਾਫੀ ਉੱਚੀ ਆ ਮਿੱਤਰੋ ਜਿਹੜੀ ਇਹ ਇਮਾਰਤ ਬਣੀ ਹੋਈ ਆ, ਬਹੁਤ ਜ਼ਿਆਦਾ ਉੱਚੀ ਆ। ਪੱਥਰ ਲਾਏ ਹੋਏ ਨੇ ਬਾਹਰ, ਦੇਖ ਲਓ, ਬਾਹਰ ਪੱਥਰ ਵੀ ਸਾਰੇ ਲਾਏ ਹੋਏ ਆ। ਬਹੁਤ ਉੱਚੀ ਇਮਾਰਤ ਬਣੀ ਹੋਈ ਆ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਰੋਪੜ। ਅੱਜ ਦੀ ਰਾਤ ਆਪਣੀ ਰੋਪੜ ਦੇ ਵਿੱਚ। ਪਹੁੰਚ ਗਏ ਮਿੱਤਰੋ ਆਪਾਂ ਰੂਪਨਗਰ, ਸਿਰਫ ਇੱਕ ਇੱਕ ਕਿਲੋਮੀਟਰ ਰਹਿ ਗਿਆ। ਤੇ ਰਾਤ ਆਪਾਂ ਅੱਜ ਕੱਟਣੀ ਆ ਗੁਰਦੁਆਰਾ ਭੱਠਾ ਸਾਹਿਬ। ਤੇ ਆਪਣੇ ਚਾਹਣ ਵਾਲਿਆਂ ਦੇ ਫੋਨ ਆਏ ਸੀ ਤੇ ਦੇਖਦੇ ਆ ਵੀ ਰਾਤ ਜਿਹੜੀ ਉੱਥੇ ਹੀ ਕੱਟੀ ਜਾਂਦੀ ਆ ਜਾਂ ਫਿਰ ਕਿਤੇ ਹੋਰ ਹੱਲ ਹੁੰਦਾ। ਤੇ ਰਾਤ ਆਪਣੀ ਕਨਫਰਮ ਆ, ਅੱਜ ਇੱਥੇ ਹੀ ਹੋਊਗੀ। ਤੇ ਚੱਲਦੇ ਆ ਹੁਣ ਆਪਾਂ, ਥੋੜੀ ਦੂਰ ਹੀ ਆ ਗੁਰਦੁਆਰਾ ਭੱਠਾ ਸਾਹਿਬ, ਦੋ ਤਿੰਨ ਕਿਲੋਮੀਟਰ। ਪਹੁੰਚ ਚੁੱਕੇ ਆ ਜੀ ਆਪਾਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਕੋਟਲਾ ਨਿਹੰਗ, ਰੋਪੜ। ਤੇ ਚੱਲਦੇ ਆ ਅੱਗੇ, ਦੇਖਦੇ ਆ ਆਪਾਂ ਨੂੰ ਜਾ ਕੇ ਕੌਣ ਮਿਲਦਾ ਤੇ ਕਿਵੇਂ ਮਿਲਦਾ। ਪਹੁੰਚ ਚੁੱਕੇ ਆ ਜੀ ਆਪਾਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ। ਤੇ ਕਰਦੇ ਆ ਮਿੱਤਰੋ ਰਹਿਣ ਦਾ ਟਿਕਾਣਾ, ਰਹਿਣ ਦਾ ਹੱਲ, ਤੇ ਬਾਕੀ ਦੀ ਗੱਲਬਾਤ ਫੇਰ ਕਰਦੇ ਆ। ਤੇ ਕਮਰਾ ਮਿੱਤਰੋ ਆਪਾਂ ਨੂੰ ਮਿਲ ਗਿਆ ਬਹੁਤ। ਤੇ ਆਪਾਂ ਜਿਹੜੇ ਤੁਹਾਨੂੰ ਦੱਸੇ ਸੀ ਆਪਣੇ ਚਾਹਣ ਵਾਲੇ, ਆਹ ਬਾਈ ਜੀ ਮਿਲੇ ਨੇ ਤੇ ਇਹਨਾਂ ਦੇ ਦਰਸ਼ਨ ਹੋ ਗਏ ਆਪਾਂ ਨੂੰ, ਬਹੁਤ ਵਧੀਆ। ਧੰਨਵਾਦ ਬਾਈ ਜੀ ਬਹੁਤ ਬਹੁਤ। ਤੇ ਨਾਲ ਆ ਬਾਈ ਜੀ ਨੇ,
ਮਾਲਕ ਦੀ ਕਿਰਪਾ ਨਾਲ ਹੀ ਬੰਦੇ ਸਭ ਕੁਝ ਹੈ।
ਬਾਈ ਦਾ ਨਾਮ ਪੰਮਾ ਗਾ ਜੀ ਤੇ ਵਿਸ਼ਵ ਭਾਈ ਮਰਦਾਨਾ ਜੀ ਦੇ ਜਿਹੜੇ ਪ੍ਰਧਾਨ ਨੇ ਅਜੀਤ ਗੋਰੀਆ ਜੀ, ਹਨਾ ਜੀ?
ਧੰਨਵਾਦ ਜੀ।
ਹਾਂਜੀ ਹਾਂਜੀ,
ਤੇ ਉਹਨਾਂ ਦੇ ਅੱਗੇ ਮੈਂਬਰ ਨੇਗੇ ਜੀ ਬਾਈ ਪੰਮਾ ਜੀ, ਤੇ
ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ।
ਠੀਕ, ਅੰਮ੍ਰਿਤਸਰ ਦੇ ਜੀ, ਠੀਕ ਆ ਠੀਕ ਆ ਜੀ।
ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨੇ। ਇਹਨਾਂ ਨੇ ਬਹੁਤ ਸਾਥ ਦਿੱਤਾ ਜੀ ਸਾਡਾ ਇੱਥੇ ਆ ਕੇ।
ਤੁਹਾਡਾ ਵੀ ਧੰਨਵਾਦ ਮਹਾਰਾਜ, ਤੁਸੀਂ ਆ ਗੁਰੂ ਦੀ ਨਗਰੀ ਚ ਆਏ ਜੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਨਾ ਧੰਨਵਾਦ, ਤੁਹਾਡੇ ਦਰਸ਼ਨ ਹੋ ਗਏ ਜੀ, ਬਹੁਤ ਵਧੀਆ।
ਬਾਕੀ ਐ ਵੀ ਕਈ ਦਿਨਾਂ ਤੋਂ ਜੁੜੇ ਹੋਏ ਨੇ ਸਾਡੇ ਨਾਲ ਤੇ ਸਾਨੂੰ ਸਫ਼ਰ ਦੇ ਵਿੱਚ ਲਗਾਤਾਰ ਫੋਨ ਆਉਂਦੇ ਰਹਿੰਦੇ ਨੇਗੇ ਵੀ ਕੋਈ ਦਿੱਕਤ ਪਰੇਸ਼ਾਨੀ ਹੈਗੀ ਨਾ।
ਹਾਂ ਜੀ ਹਾਂ। ਤੇ ਹਾਂਜੀ ਮਿੱਤਰੋ, ਕਮਰੇ ਦੇ ਵਿੱਚ ਆਪਾਂ ਆ ਚੁੱਕੇ ਆਂ ਵਾਪਸ। ਤੇ ਜਿਹੜੇ ਇਨਸਾਨਾਂ ਦੇ ਆਪਾਂ ਤੁਹਾਨੂੰ ਪਹਿਲਾਂ ਦਰਸ਼ਨ ਕਰਾ ਕੇ ਹਟੇ ਆਂ, ਇਹਨਾਂ ਦੇ ਪਹਿਲਾਂ ਵੀ ਕਾਫੀ ਸਾਨੂੰ ਫੋਨ ਆਉਂਦੇ ਰਹੇ ਨੇ ਵੀ ਤੁਹਾਨੂੰ ਕਿਤੇ ਵੀ ਕੋਈ ਵੀ ਦਿੱਕਤ ਆਉਂਦੀ ਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਸੀਗੇ ਜੀ ਵਿਸ਼ਵ ਭਾਈ ਮਰਦਾਨਾ ਜੀ, ਇੱਕ ਆਪਣੇ ਕਮੇਟੀ ਬਣੀ ਹੋਈ ਹੈ ਸਾਰੇ ਪੰਜਾਬ ਦੇ ਵਿੱਚ। ਤੇ ਕੌਣ ਸੀਗੇ ਪ੍ਰਧਾਨ, ਉਹਨਾਂ ਦਾ ਨਾਮ ਅਜੀਤ ਗੋਰੀਆ ਜੀ ਹੈਗੇ ਨੇ ਸਾਰੇ ਪੰਜਾਬ ਦੇ ਪ੍ਰਧਾਨ। ਤੇ ਜਿਹੜੇ ਇਹ ਪੱਗ ਵਾਲੇ ਵੀਰ ਸੀਗੇ, ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਸੀਗੇ। ਤੇ ਇਹਨਾਂ ਨੇ ਕਾਫੀ ਸਾਡੀ ਮਦਦ ਕੀਤੀ ਆ। ਹੁਣ ਵੀ ਜਦੋਂ ਅਸੀਂ ਇੱਥੇ ਪਹੁੰਚੇ ਆ ਤਾਂ ਇਹਨਾਂ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ ਤੇ ਆਉਣ ਸਾਰ ਹੀ ਪਹਿਲਾਂ ਇਹਨਾਂ ਨੇ ਸਾਨੂੰ ਦੁੱਧ ਪਿਆਇਆ ਤੇ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਮਿੱਤਰੋ ਗੱਲਾਂ ਬਾਤਾਂ ਕਰਾਂਗੇ ਕੱਲ੍ਹ ਨੂੰ, ਤੇ ਕੱਲ੍ਹ ਨੂੰ ਹੋਰ ਵੀ ਇਹਨਾਂ ਦੇ ਨਾਲ ਜਿਹੜੇ ਇਨਸਾਨ ਨੇ ਉਹ ਆਉਣਗੇ। ਇੱਕ ਵਾਰੀ ਫਿਰ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਮਿੱਤਰੋ ਸਮਾਪਤੀ ਇੱਥੇ ਹੀ। ਤੇ ਬਾਕੀ ਇਹ ਗੁਰੂ ਘਰ ਆਪਾਂ ਭੱਠਾ ਸਾਹਿਬ, ਇਹ ਵੀ ਆਪਾਂ ਤੁਹਾਨੂੰ ਕੱਲ੍ਹ ਨੂੰ ਹੀ ਦਿਖਾਵਾਂਗੇ। ਤੇ ਵੀਡੀਓ ਦੇਖਣ ਲਈ ਮਿੱਤਰੋ ਧੰਨਵਾਦ, ਰੱਬ ਰਾਖਾ।